ਤਸਵੀਰਾਂ ਤੁਸੀਂ ਸਮਰਾਲਾ ਦੀਆਂ ਵੇਖ ਰਹੇ ਹੋ, ਜਿੱਥੇ ਤੜਕਸਾਰ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਸ਼ਰਧਾਲੂਆਂ ਨਾਲ ਭਰੀ ਹੋਈ ਬੱਸ ਅਤੇ ਟਰੱਕ ਦੀ ਟੱਕਰ ਹੋ ਜਾਂਦੀ ਆ। ਤਾਂ ਦੇਖ ਸਕਦੇ ਹੋ ਕਿ ਬੱਸ ਜਿਹੜੀ ਇਸ ਤਰ੍ਹਾਂ ਜਾਪਦਾ ਜਿਵੇਂ ਵਿਚਾਲੋਂ ਹੀ ਪਾੜ ਗਈ ਹੋਵੇ। ਤਾਂ ਸਮਰਾਲਾ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤਾਂ ਪੂਰੀ ਜਾਣਕਾਰੀ ਵੀ ਦੇ ਦਿੰਦੇ ਆ। ਤਾਂ ਦੱਸ ਦਈਏ ਕਿ ਇੰਦੌਰ ਤੋਂ ਇਹ ਸ਼ਰਧਾਲੂ ਚੱਲੇ ਸੀਗੇ 8 ਤਰੀਕ ਨੂੰ। ਤਾਂ ਵੱਖ-ਵੱਖ ਧਾਰਮਿਕ ਥਾਵਾਂ ਉੱਤੇ ਇਹ ਦਰਸ਼ਨ ਕਰਕੇ ਦਰਬਾਰ ਸਾਹਿਬ ਅੱਜ ਇਹਨਾਂ ਨੇ ਪਹੁੰਚਣਾ ਸੀਗਾ। ਤਾਂ ਸਵੇਰੇ ਜਦੋਂ ਤੜਕੇ 5:30 ਵਜੇ ਇਹ ਸਮਰਾਲਾ ਪਹੁੰਚਦੇ ਨੇ, ਤਾਂ ਉਦੋਂ ਇਸ ਬੱਸ ਦੀ ਟੱਕਰ ਇੱਕ ਟਰੱਕ ਦੇ ਨਾਲ ਹੋ ਜਾਂਦੀ ਆ, ਜਾਂ ਫਿਰ ਘੋੜਾ ਟਰਾਲਾ ਜਿਹਨੂੰ ਕਹਿ ਦਿੰਦੇ ਆਪਾਂ, ਉਸ ਦੇ ਨਾਲ ਹੋ ਜਾਂਦੀ ਆ। ਤਾਂ ਜਿਸ ਦੇ ਵਿੱਚ ਦੋ ਔਰਤਾਂ ਦੀ ਮੌਤ ਹੋ ਗਈ ਆ ਤੇ ਬਾਕੀ ਜਿਹੜੇ ਲੋਕ ਨੇ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਭੇਜਿਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਜਦੋਂ ਇਹ ਸੜਕ ਹਾਦਸਾ ਵਾਪਰਦਾ ਤਾਂ ਚੀਕ ਚਿਹਾੜਾ ਮੌਕੇ ਤੇ ਪੈ ਜਾਂਦਾ ਤੇ ਸਥਾਨਕ ਲੋਕ ਮੌਕੇ ਤੇ ਇਕੱਠੇ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ। ਤਾਂ ਵੇਖ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਸੜਕ ਹਾਦਸਾ ਹੈ। ਹਰ ਪਾਸੇ ਤੁਹਾਨੂੰ ਬੱਸ ਦੇ ਪਰਖੱਚੇ ਜਿਹੜੇ ਉਹ ਨਜ਼ਰ ਆਉਣਗੇ। ਇੱਕ ਪਾਸੋਂ ਜਿਹੜੀ ਬੱਸ ਬਿਲਕੁਲ ਉੱਡ ਗਈ ਆ, ਤਾਂ ਜਿਸ ਤਰ੍ਹਾਂ ਬੱਸ ਦੇ ਦੋ ਟੋਟੇ ਕੀਤੇ ਹੋਣ ਐਵੇਂ ਜਾਪਦਾ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 50 ਤੋਂ 60 ਸ਼ਰਧਾਲੂ ਇਸ ਬੱਸ ਦੇ ਵਿੱਚ ਸਵਾਰ ਸਨ, ਜੋ 8 ਤਰੀਕ ਨੂੰ ਇੰਦੌਰ ਤੋਂ ਚੱਲਦੇ ਨੇ। ਪਹਿਲਾਂ ਚਾਰ ਧਾਮ ਦੀ ਯਾਤਰਾ ਕਰਦੇ ਨੇ, ਉਸ ਤੋਂ ਬਾਅਦ ਹਰਿਦੁਆਰ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੇ ਅੱਜ ਸ਼੍ਰੀ amritsar ਵਿਖੇ ਪਹੁੰਚਣਾ ਸੀਗਾ, ਉੱਥੇ ਨਤਮਸਤਕ ਹੋਣਾ ਸੀਗਾ। ਪਰ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਰਾਸਤੇ ਦੇ ਵਿੱਚ ਉਹਨਾਂ ਦੇ ਨਾਲ ਇੰਨਾ ਭਿਆਨਕ ਸੜਕ ਹਾਦਸਾ ਵਾਪਰ ਜਾਵੇਗਾ। ਤਾਂ ਵੇਖ ਸਕਦੇ ਹੋ ਕਿ ਜੋ ਲੋਹੇ ਦੇ ਰੋਲ ਹੁੰਦੇ ਨੇ ਘੋੜੇ ਤੇ ਉਹ ਰੱਖੇ ਹੋਏ ਨੇ, ਤਾਂ ਸਾਈਡ ਤੇ ਇੱਕ ਘੋੜਾ ਟਰਾਲਾ ਖੜਾ ਹੋਇਆ ਸੀਗਾ, ਤਾਂ ਉਸ ਦੇ ਨਾਲ ਇਸ ਦੀ ਟੱਕਰ ਹੋ ਜਾਂਦੀ ਆ। ਹਾਲਾਂਕਿ ਹਜੇ ਤੱਕ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਕਿ ਇੱਕ ਪਾਸੇ ਜੇਕਰ ਘੋੜਾ ਟਰਾਲਾ ਖੜਾ ਹੋਇਆ ਸੀਗਾ ਤਾਂ ਬੱਸ ਕਿਸ ਤਰ੍ਹਾਂ ਸਿੱਧੀ ਜਾ ਕੇ ਉਸ ਦੇ ਵਿੱਚ ਜਾ ਵੱਜਦੀ ਆ। ਕੀ ਡਰਾਈਵਰ ਦੀ ਜਿਹੜੀ ਉਹ ਅੱਖ ਲੱਗ ਗਈ ਤੇ ਉਸ ਕਾਰਨ ਇਹ ਸੜਕ ਹਾਦਸਾ ਵਾਪਰਿਆ, ਜਾਂ ਫਿਰ ਉਹ ਟਰਾਲਾ ਹੀ ਇੰਨੀ ਗਲਤ ਤਰੀਕੇ ਦੇ ਨਾਲ ਖੜਾਇਆ ਗਿਆ ਸੀਗਾ। ਹਜੇ ਤੱਕ ਫਿਲਹਾਲ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਜੋ ਜਾਣਕਾਰੀ ਮਿਲ ਰਹੀ ਆ ਕਿ ਦੋ ਔਰਤਾਂ ਦੀ ਮੌਤ ਹੋ ਚੁੱਕੀ ਆ, ਜਦੋਂ ਕਿ ਬਾਕੀ ਜਿਹੜੇ ਸ਼ਰਧਾਲੂ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਇਹ ਸਮਰਾਲਾ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਜਿੱਥੇ ਤੜਕਸਾਰ 5:30 ਵਜੇ ਭਿਆਨਕ ਸੜਕ ਹਾਦਸਾ ਵਾਪਰਿਆ। ਤਾਂ ਟੂਰਿਸਟ ਜਿਹੜੀ ਬੱਸ ਸੀਗੀ, ਇਸ ਦੇ ਵਿੱਚ ਸਵਾਰ ਹੋ ਕੇ ਸ਼ਰਧਾਲੂ ਜਿਹੜੇ 8 ਤਰੀਕ ਨੂੰ ਇੰਦੌਰ ਤੋਂ ਚੱਲਦੇ ਨੇ, ਚਾਰ ਧਾਮ ਦੀ ਯਾਤਰਾ ਕਰਦੇ ਨੇ, ਇਸ ਤੋਂ ਬਾਅਦ ਉਹ ਹਰਿਦੁਆਰ ਜਾਂਦੇ ਨੇ ਤੇ ਬਾਅਦ ਵਿੱਚ ਉਹਨਾਂ ਨੇ ਅੱਜ ਦਰਬਾਰ ਸਾਹਿਬ ਜਿਹੜਾ ਮੱਥਾ ਟੇਕਣਾ ਸੀਗਾ, ਪਰ ਤੜਕੇ 5:30 ਵਜੇ ਉਹਨਾਂ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ। ਤਾਂ ਬੱਸ ਦੀ ਤੁਸੀਂ ਕੰਡੀਸ਼ਨ ਵੇਖ ਸਕਦੇ ਹੋ ਕਿ ਬੱਸ ਦੀ ਕੰਡੀਸ਼ਨ ਤੋਂ ਹੀ ਸਿੱਧੇ ਤੌਰ ਤੇ ਵੇਖਿਆ ਜਾ ਸਕਦਾ ਕਿ ਉਸ ਮੌਕੇ ਜਿਹੜੇ ਸ਼ਰਧਾਲੂ ਬੱਸ ਦੇ ਵਿੱਚ ਸਵਾਰ ਸਨ ਉਹਨਾਂ ਦੇ ਨਾਲ ਬਣਿਆ ਕੀ ਹੋਵੇਗਾ। ਹਾਲਾਂਕਿ ਜਿਵੇਂ ਅਸੀਂ ਜਾਣਕਾਰੀ ਦੇ ਰਹੇ ਹਾਂ, ਦੋ ਜਿਹੜੀਆਂ ਔਰਤਾਂ ਸਨ ਉਹਨਾਂ ਦੀ ਮੌਤ ਹੋ ਗਈ ਆ।
ਪਰ ਬਾਕੀ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਜਦੋਂ ਇਹ ਸੜਕ ਹਾਦਸਾ ਵਾਪਰਦਾ, ਉੱਥੇ ਸਵਾਰੀਆਂ ਨੂੰ ਵੀ ਸਮਝ ਨਹੀਂ ਆਉਂਦਾ ਕਿ ਆਖਿਰਕਾਰ ਇਹ ਹੋ ਕੀ ਗਿਆ, ਕਿਸ ਤਰ੍ਹਾਂ ਇਸ ਸੜਕ ਹਾਦਸਾ ਵਾਪਰ ਗਿਆ। ਤੇ ਬਾਅਦ ਦੇ ਵਿੱਚ ਜਿਹੜੇ ਕੁਝ ਲੋਕ, ਜਿਹੜੇ ਸ਼ਰਧਾਲੂ ਸਹੀ ਸਲਾਮਤ ਸੀਗੇ ਅੰਦਰ, ਉਹਨਾਂ ਦੇ ਵੱਲੋਂ ਹਿੰਮਤ ਜੁਟਾਈ ਜਾਂਦੀ ਹੈ। ਇਸ ਤੋਂ ਇਲਾਵਾ ਹਾਈਵੇ ਤੇ ਜਿਹੜੇ ਲੋਕ ਉੱਥੋਂ ਲੰਘਦੇ ਨੇ, ਉਹਨਾਂ ਦੇ ਵੱਲੋਂ ਹਿੰਮਤ ਕੀਤੀ ਜਾਂਦੀ ਆ ਤੇ ਜਿਹੜੇ ਜ਼ਖਮੀ ਸ਼ਰਧਾਲੂ ਸੀਗੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਤਾਂ ਟਰਾਲੇ ਦੇ ਵਿੱਚ ਜਿਹੜੇ ਲੋਹੇ ਦੇ ਰੋਲ, ਜਿਹੜੇ ਆਮ ਤੌਰ ਤੇ ਫੈਕਟਰੀਆਂ ਦੇ ਵਿੱਚ ਵਰਤੇ ਜਾਂਦੇ ਨੇ, ਕਿਉਂਕਿ ਜੇਕਰ ਸਮਰਾਲਾ, ਜਲੰਧਰ, ਲੁਧਿਆਣਾ ਇਸ ਰੋਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਤੁਹਾਨੂੰ ਇਸ ਤਰ੍ਹਾਂ ਦੇ ਟਰਾਲੇ ਨੇ, ਜਿਹੜੇ ਟਰੱਕ ਨੇ ਲੋਹੇ ਦੇ ਸਮਾਨ ਦੇ ਨਾਲ ਲੱਦੇ ਹੋਏ ਆਮ ਤੌਰ ਤੇ ਮਿਲ ਜਾਂਦੇ ਨੇ। ਤੇ ਇਸ ਕਰਕੇ ਇਹ ਸੜਕ ਬਹੁਤ ਜਿਹੜੀ ਉਹ ਜ਼ਿਆਦਾ ਟ੍ਰੈਫਿਕ ਵਾਲੀ ਹੁੰਦੀ ਆ, ਇੱਥੇ ਹੈਵੀ ਵਹੀਕਲ ਜਿਹੜੇ ਨੇ ਉਹ ਚੱਲਦੇ ਨੇ। ਤਾਂ ਇਸ ਕਰਕੇ ਆਮ ਤੌਰ ਤੇ ਕਿਹਾ ਜਾਂਦਾ ਕਿ ਇਸ ਰੋਡ ਤੇ ਬੜੀ ਸਾਵਧਾਨੀ ਦੇ ਨਾਲ ਚੱਲਿਆ ਜਾਵੇ। ਤਾਂ ਟੂਰਿਸਟ ਬੱਸ ਜਿਹੜੀ ਤੁਸੀਂ ਜਿਵੇਂ ਅਸੀਂ ਦੱਸ ਰਹੇ ਕਿ 8 ਤਰੀਕ ਤੋਂ ਚੱਲੇ ਹੋਏ ਸੀਗੇ, 8 ਤਰੀਕ ਤੋਂ ਚੱਲ ਕੇ ਬੜੇ ਉਹ ਵੱਖ-ਵੱਖ ਥਾਵਾਂ ਤੇ ਗਏ, ਚਾਰ ਧਾਮ ਦੀ ਉਹਨਾਂ ਨੇ ਯਾਤਰਾ ਕੀਤੀ। ਹਰਿਦੁਆਰ ਤੋਂ ਜਿਹੜੇ ਉਹ ਚੱਲੇ ਸਨ, ਦਰਬਾਰ ਸਾਹਿਬ ਉਹਨਾਂ ਨੇ ਪਹੁੰਚਣਾ ਸੀਗਾ, ਪਰ ਰਸਤੇ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਮਰਾਲਾ ਦੀਆਂ ਇਹ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਬੱਸ ਦਾ ਕੁਝ ਵੀ ਨਹੀਂ ਬਚਿਆ। ਤਾਂ ਬੱਸ ਦੀ ਇੱਕ ਸਾਈਡ ਇਸ ਤਰ੍ਹਾਂ ਜਿਹੜੀ ਉਹ ਬਿਲਕੁਲ ਉੱਡ ਚੁੱਕੀ ਹੈ, ਜਿਵੇਂ ਬੱਸ ਕਿਸੇ ਨੇ ਕੋਈ ਕਟਰ ਲੈ ਕੇ ਵਿਚਾਲੋਂ ਵੱਢ ਦਿੱਤੀ ਹੋਵੇ। ਤਾਂ ਇਸ ਤਰ੍ਹਾਂ ਦਾ ਉੱਥੇ ਤਸਵੀਰਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਆਸ-ਪਾਸ ਤੁਹਾਨੂੰ ਲੋਕ ਵੀ ਨਜ਼ਰ ਆ ਰਹੇ ਹੋਣਗੇ ਕਿ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਉੱਥੇ ਹਿੰਮਤ ਜਿਹੜੀ ਜੁਟਾਈ ਗਈ। ਜਿਹੜੇ ਜ਼ਖਮੀ ਸੀਗੇ ਸ਼ਰਧਾਲੂ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਦਾ ਤੇ ਉਹਨਾਂ ਦੇ ਵੱਲੋਂ ਵੀ ਸ਼ਰਧਾਲੂਆਂ ਦੀ ਮਦਦ ਕੀਤੀ ਜਾਂਦੀ ਆ। ਤਾਂ ਹੁਣ ਜਿਹੜੇ ਸ਼ਰਧਾਲੂਆਂ ਦਾ ਇਲਾਜ ਚੱਲ ਰਿਹਾ।
खड़े ट्राले में ठोक दिया बस वाले ने। रात भर से बस चल रही।
बस कहाँ से आ रही थी?
बस हरिद्वार से आ रही थी।
तीर्थ यात्री?
तीर्थ यात्री।
कितने लोग थे?
50 लोग थे।
खड़े ट्राले में बजी?
हाँ।
ट्राला क्या सड़क के ऊपर था या नीचे था?
रोड के ऊपर ही था।
रोड के ऊपर ही था। अभी कितने यात्री इंजर्ड हुए हैं?
लगी है, थोड़ी थोड़ी लगी है सबको। 20 एक यात्री को लगी है।
ठीक है सभी, ज़्यादा?
ठीक है, ज़्यादा किसी को नहीं लगी है।
आपको जाना कहाँ था?
Amritsar जा रहे थे हरिद्वार से।
बच्चे भी हैं?
बच्चे भी है।
बुजुर्ग?
बुजुर्ग भी है।
अभी आपके चोट लगी है?
कमर में लगी है।
कितने बजे हुआ था ये हादसा?
सुबह सुबह 6 बजे हुआ, 5:30 बजे, 5 बजे होंगे, ध्यान तो नहीं है, सभी नींद में थे।
क्या लगता है, ड्राइवर को नींद वगैरह आ गई थी?
ड्राइवर को झपकी आ गई नींद की, रात भर से गाड़ी चला रहा, पेशाब करने के लिए भी नहीं रोका उसने गाड़ी।
ड्राइवर ठीक है?
ड्राइवर तो भग गया गाड़ी में से।
बाकी।
ਸਾਡੇ ਪਿੰਡ 5:30 ਵਜੇ ਖੜ੍ਹੇ ਟਰੱਕ ਦੇ ਵਿੱਚ ਬੱਸ ਜਾਂਦੀ ਸੀਗੀ, ਸਿੱਧੀ ਟੱਕਰ ਵੱਜੀ ਅਤੇ ਸਾਡੇ ਪਿੰਡ ਕਾਫੀ ਆਵਾਜ਼ਾਂ ਆਈਆਂ, ਚੀਕਾਂ ਆਈਆਂ ਅਤੇ ਸਾਡਾ ਸਾਰਾ ਪਿੰਡ ਭੱਜਿਆ ਆਇਆ ਅਤੇ ਭੱਜ ਕੇ ਸਵਾਰੀਆਂ ਨੂੰ ਕੱਢਿਆ ਬਾਹਰ ਅਤੇ ਦੋ ਜਣਿਆਂ ਦੀ ਡੈੱਥ ਵੀ ਹੋ ਗਈ ਅਤੇ ਕਾਫੀ ਖਤਰਨਾਕ ਹਾਦਸਾ ਹੋਇਆ ਇਹ, ਯਾਨੀ ਕਿ ਕਾਫੀ ਜਣਿਆਂ ਦੇ।
ਹੂੰ। ਕਿੰਨੇ ਕੁ ਬੰਦੇ ਲੱਗਦੇ ਸੀ ਬੱਸ ਤੁਹਾਡੇ, ਕਿੰਨੇ ਕੁ ਬੰਦੇ ਹੋਣਗੇ?
ਹੋਣਗੇ ਵੀਰੇ 50-60 ਬੰਦੇ।